ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਰਿਸ਼ਤਿਆਂ ਦੇ ਸਫ਼ਰ ਤੇ। ਦੇਖਦੇ ਹਾਂ ਅੱਜ ਦੇ ਨਵੇਂ ਰਿਸ਼ਤੇ। ਸ਼੍ਰੀ ਗੰਗਾ ਨਗਰ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਭੈਣਾਂ ਦੋ ਨੇ, ਕੱਦ 5 ਫੁੱਟ 7 ਇੰਚ, ਕਾਸਟ ਬੁੱਟਰ ਜੱਟ ਸਿੱਖ, ਡੇਟ ਆਫ ਬਰਥ ਇਹਨਾਂ ਦਾ 2000 ਦਾ ਜੀ। 57 ਵਿੱਘੇ ਐਗਰੀਕਲਚਰ ਲੈਂਡ ਹੈ ਇਹਨਾਂ ਕੋਲ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਆਸਟ੍ਰੇਲੀਆ ਜਾਂ ਕੈਨੇਡਾ PR ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਨੀਚੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਮੋਗਾ ਤੋਂ ਲੜਕੇ ਦਾ ਹੈ, ਪੜ੍ਹਾਈ ਪਲੱਸ 2, ਭੈਣਾਂ ਦੋ ਮੈਰਿਡ, ਕੱਦ 5 ਫੁੱਟ 8 inch, caste Gill, date of birth 1989, ਤਲਾਕਸ਼ੁਦਾ ਨੇ। ਕੰਮ PR Singapore, good job ਹੈ ਇਹਨਾਂ ਦੀ। ਕੁੜੀ ਬਿਨਾਂ ਬੱਚੇ ਤੋਂ ਚਾਹੀਦੀ ਹੈ, ਜੱਟ ਸਿੱਖ ਕੁੜੀ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਲਓ। ਚੈਨਲ ਨੂੰ ਕਰੋ ਸਬਸਕ੍ਰਾਈਬ ਇਸ ਤਰ੍ਹਾਂ ਦੀ ਕਾਫੀ ਐਡ ਦੇਖਣ ਲਈ। ਅਗਲਾ ਰਿਸ਼ਤਾ ਹੈ ਜੀ ਫਿਰੋਜ਼ਪੁਰ ਤੋਂ ਲੜਕੀ ਦਾ, ਪੜ੍ਹਾਈ BSc nursing, ਭੈਣ ਇੱਕ ਹੈ, ਰਜਿਸਟਰਡ ਨਰਸ, PR Australia. ਸਾਰਾ ਇਹਨਾਂ ਦਾ ਬਾਇਓਡਾਟਾ ਲਿਖਿਆ ਹੋਇਆ ਹੈ। ਥੱਲੇ ਪਰਿਵਾਰ ਦਾ ਨੰਬਰ ਹੈ, ਸਾਰਾ ਪੜ੍ਹ ਕੇ ਮੈਚ ਕਰਕੇ ਫਿਰ ਇਹਨਾਂ ਨੂੰ ਕਾਲ ਕੀਤੀ ਜਾਵੇ। ਪਰਿਵਾਰ ਦੇ ਨੰਬਰ ਤੇ ਡਾਇਰੈਕਟ ਤੁਸੀਂ ਕਾਲ ਕਰ ਸਕਦੇ ਹੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਲਾ ਰਿਸ਼ਤਾ ਜੀ ਪਟਿਆਲਾ ਤੋਂ ਲੜਕੇ ਦਾ, ਪੜ੍ਹਾਈ BCom completed ਹੈ, LLB processing, ਭੈਣ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਇਹਨਾਂ ਦੀ ਸ਼ਰਮਾ ਹੈ, ਡੇਟ ਆਫ ਬਰਥ 2002 ਦਾ ਜੀ। ਕੰਮ ਫਰਨੀਚਰ ਬਿਜ਼ਨਸ ਹੈ, ਦੋ ਸ਼ੋਰੂਮ ਨੇ ਇਹਨਾਂ ਦੇ ਵੱਡੇ, 13 ਕਿੱਲੇ ਜ਼ਮੀਨ, ਹੋਰ ਸ਼ਹਿਰੀ ਪ੍ਰਾਪਰਟੀ ਤੇ ਰੀਅਲ ਏਸਟੇਟ ਦਾ ਬਿਜ਼ਨਸ ਹੈ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਫਰੀਦਕੋਟ ਤੋਂ ਲੜਕੇ ਦਾ, ਅੰਮ੍ਰਿਤਧਾਰੀ ਲੜਕਾ ਹੈ ਜੀ। ਕੰਮ ਜੌਬ ਇਹਨਾਂ ਦਾ ਫਾਰਮੇਸੀ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 97 ਦਾ। ਇਹਨਾਂ ਨੂੰ ਸੁੰਦਰ ਲੜਕੀ ਚਾਹੀਦੀ ਹੈ। ਸਾਰਾ ਬਾਇਓਡਾਟਾ ਲਿਖਿਆ ਹੋਇਆ ਹੈ। ਥੱਲੇ ਪਰਿਵਾਰ ਦੇ ਨੰਬਰ ਚੱਲ ਰਹੇ ਨੇ, WhatsApp ਕਾਲ, ਸਿੰਪਲ ਕਾਲ ਇਹਨਾਂ ਤੇ ਕਰ ਸਕਦੇ ਹੋ। ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਕਰ ਲਓ ਫੋਲੋ। ਅਗਲਾ ਖਰੜ ਤੋਂ ਰਿਸ਼ਤਾ ਹੈ ਜੀ ਲੜਕੇ ਦਾ, ਪੜ੍ਹਾਈ ਮੈਟ੍ਰਿਕ ਪਾਸ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 33 ਸਾਲ ਉਮਰ ਹੈ ਜੀ ਇਹਨਾਂ ਦੀ। ਜੌਬ ਹੈ ਜੁਝਾਰ ਬੱਸ ਟਰਾਂਸਪੋਰਟ ਤੇ, 16 ਏਕੜ ਇਹਨਾਂ ਕੋਲ ਜ਼ਮੀਨ ਹੈ, ਡਿਸਟ੍ਰਿਕਟ ਮੁਕਤਸਰ ਸਾਹਿਬ, 140 ਗਜ ਦਾ ਪਲਾਟ ਹੈ ਮੋਹਾਲੀ 'ਚ। ਵਧੀਆ ਰਿਸ਼ਤੇ ਦੀ ਲੋੜ ਹੈ। ਥੱਲੇ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਪਟਿਆਲਾ ਤੋਂ, ਨਾਮ ਸੰਧੂ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਇਹਨਾਂ ਦਾ 94 ਦਾ ਹੈ ਜੀ। ਸੈਲਰੀ 75,000 ਹੈ, 4 ਏਕੜ ਜ਼ਮੀਨ। ਰਿਸ਼ਤਾ ਇਹਨਾਂ ਨੂੰ ਕੁੜੀ ਚੰਗੀ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 3 ਇੰਚ ਜਾਂ ਇਸ ਤੋਂ ਵੱਧ ਹੋਵੇ। ਸਿਰਫ ਜੱਟ ਸਿੱਖ ਪਰਿਵਾਰ ਹੀ ਕਾਲ ਕਰਨ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨਵਾਂ ਸ਼ਹਿਰ ਤੋਂ, ਨਾਮ ਸਿੰਘ, ਕੱਦ 6 ਫੁੱਟ ਹੈ ਜੀ, ਕਰੰਟਲੀ ਆਸਟ੍ਰੇਲੀਆ 'ਚ ਨੇ। ਭੈਣ ਇੱਕ ਆਸਟ੍ਰੇਲੀਆ ਪੀਆਰ ਹੈ, ਭਰਾ ਕੋਈ ਨਹੀਂ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1999 ਹੈ ਜੀ ਇਹਨਾਂ ਦਾ। 15 ਏਕੜ ਇਹਨਾਂ ਕੋਲ ਜ਼ਮੀਨ ਹੈ। ਰਿਸ਼ਤਾ ਕੁੜੀ ਜੱਟ ਸਿੱਖ ਪਰਿਵਾਰ ਤੋਂ ਹੋਵੇ, ਪੀਆਰ ਜਾਂ ਟੀਆਰ ਹੋਵੇ। ਥੱਲੇ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਇਹਨਾਂ ਨਾਲ ਗੱਲ ਕਰ ਲਓ ਤੁਸੀਂ। ਗੁਰਦਾਸਪੁਰ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਕਰੰਟਲੀ ਕੈਨੇਡਾ ਰਹਿ ਰਹੇ ਨੇ, ਕੱਦ 6 ਫੁੱਟ, ਭੈਣ ਇੱਕ ਅਨਮੈਰਿਡ, ਕਾਸਟ ਅੰਮ੍ਰਿਤਧਾਰੀ ਜੱਟ ਸਿੱਖ ਨੇ, ਉਮਰ 25 ਸਾਲ, ਕੈਨੇਡਾ 'ਚ ਟਰਾਲਾ ਡਰਾਈਵਰ ਨੇ। ਰਿਸ਼ਤਾ ਕੁੜੀ ਕੈਨੇਡਾ ਪੀਆਰ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ ਜਲੰਧਰ ਤੋਂ, ਨਾਮ ਕੌਰ, ਕੈਨੇਡਾ ਸਿਟੀਜ਼ਨ, ਪੜ੍ਹਾਈ ਬੀਟੈਕ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 93 the, short time ਤਲਾਕਸ਼ੁਦਾ ਨੇ। ਕੰਮ ਜੌਬ ਹੈ ਇਹਨਾਂ ਦੀ ਬੈਂਕਿੰਗ ਸੈਕਟਰ, ਕੈਨੇਡਾ ਸਿਟੀਜ਼ਨ ਨੇ। ਥੱਲੇ ਪਰਿਵਾਰ ਦਾ ਨੰਬਰ ਹੈ, ਸਾਰਾ ਡਾਟਾ ਪੜ੍ਹ ਕੇ ਇਹਨਾਂ ਨੂੰ ਡਾਇਰੈਕਟ ਤੁਸੀਂ ਕਾਲ ਕਰ ਸਕਦੇ ਹੋ। ਸਕਰੀਨਸ਼ਾਟ ਲੈ ਲਓ, ਸਾਰਾ ਪੜ੍ਹ ਕੇ ਹੀ ਕਾਲ ਕੀਤੀ ਜਾਵੇ। ਬਠਿੰਡਾ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਪੜ੍ਹਾਈ +2, non medical, diploma in Canada, ਕੱਦ 6 ਫੁੱਟ 1 ਇੰਚ, ਭੈਣ ਇੱਕ ਮੈਰਿਡ ਹੈ, ਕਾਸਟ ਜੱਟ ਸਿੱਖ ਬਰਾੜ, ਡੇਟ ਆਫ ਬਰਥ 2000 ਦਾ ਇਹਨਾਂ ਦਾ। ਸਾਰਾ ਬਾਇਓਡਾਟਾ ਪੜ੍ਹ ਕੇ 75, 35 ਏਕੜ ਜ਼ਮੀਨ, ਇੱਕ ਮਕਾਨ ਕੈਨੇਡਾ ਵੀ ਹੈ। ਥੱਲੇ ਪਰਿਵਾਰ ਦਾ ਨੰਬਰ ਹੈ, ਕਿਸ ਤਰ੍ਹਾਂ ਦੀ ਇਹਨਾਂ ਨੂੰ ਲੜਕੀ ਚਾਹੀਦੀ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਬਾਕੀ ਦੇਖ ਰੇਖ ਕਰਕੇ ਰਿਸ਼ਤਾ ਕਰਨਾ ਤੁਹਾਡਾ ਆਪਣਾ ਕੰਮ ਹੈ ਜੀ। ਸਾਨੂੰ ਜੋ ਡਾਟਾ ਮਿਲਦਾ ਅਸੀਂ ਤੁਹਾਡੇ ਅੱਗੇ ਰੱਖਤਾ ਹੈ ਹਰ ਇੱਕ ਪਰਿਵਾਰ ਦਾ। ਮਲੇਰਕੋਟਲਾ ਤੋਂ ਜੀ ਲੜਕੇ ਦਾ ਰਿਸ਼ਤਾ ਹੈ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਇਹਨਾਂ ਦਾ 1996, ਕੰਮ ਜੌਬ ਇਨ ਸੈਲਰ, ਕੈਨੇਡਾ 10 ਸਾਲ ਦਾ ਇਹਨਾਂ ਕੋਲ ਵੀਜ਼ਾ ਹੈ, ਜ਼ਮੀਨ 3 ਕਿੱਲੇ, ਕੁੜੀ ਸਿੰਪਲ ਘਰੇਲੂ, BA ਤੱਕ ਪੜ੍ਹੀ ਹੋਵੇ, ਲੈਣ ਦੇਣ ਦੀ ਕੋਈ ਦਿੱਕਤ ਨਹੀਂ। ਪਰਿਵਾਰ ਦਾ ਨੰਬਰ ਥੱਲੇ ਹੁੰਦਾ ਹੈ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਕੋਈ ਜ਼ਰੂਰੀ ਧਿਆਨਯੋਗ ਗੱਲਾਂ, ਅਸੀਂ ਸਾਰਾ ਡਾਟਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ ਜੀ। ਤੁਸੀਂ ਆਪਣੀ ਦੇਖ ਰੇਖ ਨਾਲ, ਆਪਣੇ ਧਿਆਨ ਨਾਲ ਪੁੱਛਗਿੱਛ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ, ਫੇਸਬੁੱਕ ਤੇ ਦੇਖ ਰਹੇ ਹੋ ਫੋਲੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।